ਪਠਾਨਕੋਟ ਦਾ ਨਗਰ ਨਿਗਮ ਅਕਸਰ ਸੁਰਖੀਆਂ ਵਿੱਚ ਰਹਿੰਦਾ ਹੈ। ਮੁੜ ਇੱਕ ਵਾਰ ਫਿਰ ਤੋਂ ਸੁਰਖੀਆਂ ਵੇਖਣ ਨੂੰ ਮਿਲ ਰਹੀਆਂ। ਇਸ ਵਾਰ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਸੁਰਖੀਆਂ ਵਿੱਚ ਹੈ, ਜਿਸ ਦੇ ਚੱਲਦੇ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਜਿੱਥੇ ਨਕਸ਼ੇ ਪਾਸ ਹੁੰਦੇ ਨੇ, ਉੱਥੇ ਜਾ ਕੇ ਜਦੋਂ ਚੈਕਿੰਗ ਕੀਤੀ ਗਈ ਤਾਂ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਹੋਇਆ ਨਜ਼ਰ ਆਇਆ ਤੇ ਲੋਕਾਂ ਦੇ ਵੱਲੋਂ ਇਮਾਰਤਾਂ ਦੀ ਗਲਤ ਉਸਾਰੀ ਕੀਤੀ ਜਾ ਰਹੀ ਹੈ। ਬੱਚਿਆਂ ਦੀ ਖੇਡਣ ਵਾਲੀ ਪਾਰਕ ਤੇ ਵੀ ਲੋਕਾਂ ਨੇ ਨਾਜਾਇਜ਼ ਕਬਜ਼ਾ ਕਰ ਲਿਆ। ਜੇਕਰ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਬਿਲਡਿੰਗਾਂ ਨੂੰ ਚੈੱਕ ਕਰਨ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਨਤੀਜੇ ਵਜੋਂ ਲੋਕ ਆਪਣੀ ਮਨਮਰਜ਼ੀ ਨਾਲ ਇਮਾਰਤਾਂ ਤਿਆਰ ਕਰ ਰਹੇ ਨੇ। ਦੂਜੇ ਪਾਸੇ ਜਦ ਇਸ ਸੰਬੰਧੀ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਰਟਿਆ ਰਟਵਾਇਆ ਜਵਾਬ ਸੀ। ਤਾਂ ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਸੁਣ ਲਓ। ਬਹਰਹਾਲ, ਨਜਾਇਜ਼ ਕਬਜ਼ੇ ਜਿੱਥੇ ਆਮ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦੇ ਨੇ, ਉੱਥੇ ਹੀ ਅਧਿਕਾਰੀਆਂ ਦੀ ਕੁੰਭਕਰਨੀ ਨੀਂਦ ਕਈ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਪਠਾਨਕੋਟ ਤੋਂ ਲੱਕੀ ਰਾਜਪੂਤ ਦੀ ਰਿਪੋਰਟ, VoiceofPunjab.
ਜਿਸ ਲਈ ਕੋਈ ਕੰਮ ਸ਼ੁਰੂ ਕਰਦਾ, ਨਕਸ਼ਾ ਪਾਸ ਕਰਵਾਉਣ ਦਾ, ਕਿਆ ਨਿ- ਨਿਗਮ ਦੀਆਂ ਟੀਮਾਂ ਟਾਈਮ ਟਾਈਮ ਤੇ ਜਾ ਕੇ ਚੈੱਕ ਕਰਦੀਆਂ ਨੇ ਉੱਥੇ ਕਿ ਕਿਤੇ ਗਲਤ ਤਾਂ ਨਹੀਂ ਹੋ ਰਿਹਾ?
ਦੇਖੋ, ਰੂਟੀਨ ਦੇ ਵਿੱਚ ਚੈਕਿੰਗ ਕਰਦੇ ਆ। ਕਈ ਵਾਰ ਹੈ ਕਿ ਮਤਲਬ ਕੰਮ ਸ਼ੁਰੂ ਹੋ ਜਾਂਦਾ, ਉਹ ਥੋੜਾ ਹਫਤੇ ਬਾਅਦ ਪਤਾ ਲੱਗਿਆ ਜਿਵੇਂ, ਤੇ ਫਿਰ ਜਦੋਂ ਵੀ ਨੋਟਿਸ 'ਚ ਆਉਂਦਾ, ਉਹ ਕਾਰਵਾਈ ਕਰਦੀ ਹੈ ਨਿਗਰ ਨਿਗਮ ਦੀ ਟੀਮ।
ਅ, ਸਰ, ਆਪਣੇ ਸ਼ਹਿਰ ਦੇ ਵਿੱਚ ਕਈ ਐਸੀਆਂ ਦੁਕਾਨਾਂ ਨੇ, ਲਾਈਕ ਨਗਰ ਨਿਗਮ ਦੇ ਲਾਗੇ ਕਹੀਏ ਤਾਂ ਇੱਕ ਦੁਕਾਨ ਬਣ ਰਹੀ ਆ, ਉਹ ਪੂਰੇ ਬਿਲਡਿੰਗ ਦੇ ਕਿੰਨੇ ਫਲੋਰ ਪਾਸ ਨੇ?
ਦੇਖੋ, ਇਹ ਤੇ ਨਕਸ਼ਾ ਦੇਖ ਕੇ ਹੀ ਪਤਾ ਲੱਗ ਸਕਦਾ ਵੀ ਉਹਦੇ ਕਿੰਨੇ ਪਾਸ ਹੈਗੇ।
ਅ, ਸਰ
ਜਨਰਲੀ ਦੋ ਮੰਜ਼ਿਲ ਨਕਸ਼ਾ ਪਾਸ ਹੁੰਦਾ ਹੈਗਾ, ਪਰ ਜੇ ਕੋਈ ਐਫ ਏ ਆਰ ਜਾਂ ਪਾਰਕਿੰਗ ਵਗੈਰਾ ਅਗਲੇ ਨੇ ਛੱਡੀ ਹੈ ਤਾਂ ਵੱਧ ਵੀ ਹੋ ਸਕਦਾ ਪਾਸ, ਤਿੰਨ ਮੰਜ਼ਿਲ ਦਾ ਵੀ ਹੋ ਸਕਦਾ। ਕੋਈ ਇਦਾਂ ਦਾ ਫਿਕਸ ਨਹੀਂ ਹੈਗਾ, ਉਹ ਡਿਪੈਂਡ ਕਰਦਾ ਵੀ ਉਹਨੇ ਪਾਰਕਿੰਗ ਕਿੰਨੀ ਪ੍ਰੋਵਾਈਡ ਕੀਤੀ ਹੋਈ ਹੈ।
ਅ, ਸਰ ਚਾ ਸਰ, ਚਾਰ ਮੰਜ਼ਿਲਾਂ ਉਹਨਾਂ ਨੇ ਜਿਹੜਾ ਆ ਉਹ ਬਣਾਈਆਂ ਨੇ ਤੇ ਪੰਜਵੀਂ ਇੱਥੇ ਮੋਟੀ ਬਣਾਈ ਆ, ਕਿਆ ਉਹ ਬਣਾ ਸਕਦੇ ਨੇ?
ਇਹਦਾ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਦਾ ਕੀ ਪਾਸ ਹੈਗਾ।
ਸਰ, ਦੂਸਰਾ ਉਸ ਬਿਲਡਿੰਗ ਦਾ ਜਿਹੜਾ ਆ ਸਰਕਾਰੀ ਪ੍ਰਾਪਰਟੀ ਵੱਲ ਜਿਹੜਾ ਵਧਾ ਪਾਇਆ ਗਿਆ ਕਾਫੀ ਸਾਰਾ ਅਤੇ ਉੱਧਰ ਜਿਹੜੇ ਆ ਦਰਵਾਜ਼ੇ ਵੀ ਕੱਢੇ ਗਏ ਨੇ, ਕਿਆ ਕਰ ਸਕਦਾ ਬੰਦਾ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਵੀ ਇਹ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਨਾਂ ਦਾ ਕੀ ਪਾਸ ਹੈਗਾ। ਵਿਦਆਊਟ ਤੇ ਆਪਾਂ ਪਲਾਨ ਕੀ ਕਹਿ ਸਕਦੇ ਹਾਂ ਉਹਦੇ ਬਾਰੇ ਵੀ ਉਹਨੇ ਅਪਰੂਵ ਕਰਾਈ ਹੈ ਉੱਧਰਲੇ ਪਾਸੇ ਓਪਨਿੰਗ ਕਿ ਨਹੀਂ ਕਰਾਈ ਹੋਈ।
ਉਸ ਤਰ੍ਹਾਂ ਸਰਕਾਰੀ ਪ੍ਰਾਪਰਟੀ ਵਾਲੇ ਵਧਾ ਪਾ ਸਕਦੇ ਨੇ?
ਨਹੀਂ, ਵਿਦਆਊਟ ਜਨਰਲੀ ਅਲਾਊਡ ਨਹੀਂ ਹੁੰਦਾ ਹੈਗਾ।